ਰੱਬ ਜਾਣੇ ਕੀ ਕੀਤਾ ਉਹਨਾਂ ਨੇ, ਕੀ ਸਮਝ ਨਹੀਂ ਆਈ ਕੋਈ ਵੀ। ਚੰਗੇ ਭਲੇ ਗਏ ਇੱਥੋਂ ਜੀ, ਕੋਈ ਪ੍ਰੋਬਲਮ ਨਹੀਂ ਸੀ ਭਾਈ ਨੂੰ ਇੱਦਾਂ ਦੀ, ਕੋਈ ਹਾਰਟ ਦੀ ਪ੍ਰੋਬਲਮ ਨਹੀਂ ਸੀ। ਉਹ ਕਮਰੇ 'ਚੋਂ ਨਿਕਲੇ ਆ ਉੱਥੋਂ, ਆਪਰੇਸ਼ਨ ਥੀਏਟਰ ਚੱਲੇ, ਸਾਨੂੰ ਮਿਲ ਕੇ ਗਏ ਆ, ਸਾਨੂੰ ਕਹਿ ਕੇ ਗਏ ਵੀ ਤੁਸੀਂ ਨਾਸ਼ਤਾ ਪਾਣੀ ਕਰੋ, ਫਿਰ ਮਿਲਦੇ ਆ ਆਪਾਂ ਦੁਪਹਿਰੇ। ਮੈਂ ਕਿਹਾ ਠੀਕ ਹੈ।
ਹੂੰ ਹੂੰ
ਉਹ ਤੋਂ ਬਾਅਦ ਪਤਾ ਨਹੀਂ ਲੱਗਾ ਵੀ ਆਹ ਖਬਰ ਮਿਲ ਜਾਂਦੀ ਹੈ ਸ਼ਾਮ ਨੂੰ।
ਹੂੰ
ਦੁੱਖ ਦੇ 24 ਘੰਟੇ ਖੜ੍ਹੇ ਰਹੇ, ਮੈਂ ਅੱਜ ਫੋਨ ਕਰਨਾ ਇੱਕ, ਨਾਲ ਹੀ ਆਪਣਾ ਕੰਮ ਹੋ ਜਾਂਦਾ ਹੈ ਉਸੇ ਟਾਈਮ।
ਹੂੰ ਅੱਛਾ।
ਹਾਂਜੀ, ਕੋਈ ਇੱਦਾਂ ਦੀ ਚੱਕਰ ਹੀ ਨਹੀਂ ਪਿਆ, ਕੋਈ ਹੈ ਹੀ ਨਹੀਂ ਸੀ ਇੱਦਾਂ ਦੀ ਪ੍ਰੋਬਲਮ। ਬਸ ਬਾਂਹ ਦੀ ਉਹਨਾਂ ਨੇ ਕਿਹਾ ਵੀ ਬਾਂਹ ਦੀ ਆਪਾਂ ਕਰਾਉਣ ਜਾਣੀ ਪਰਸੋਂ, ਮੈਨੂੰ ਦੱਸ ਪਹਿਲਾਂ ਹੀ ਕਹਿ ਦਿੱਤਾ ਮੈਨੂੰ ਇੱਕ ਦਿਨ, ਕਹਿੰਦੇ ਆਪਾਂ ਜਾਣਾ, ਆਪਾਂ ਬਾਂਹ ਦਾ ਬਸ ਆਪਰੇਸ਼ਨ ਆ।
ਹੂੰ ਤੇ ਕਿੰਨੇ ਜਣੇ ਗਏ ਸੀ ਉੱਥੇ ਜਿਹੜੇ?
ਮੈਂ ਸੀ, ਭਾਜੀ ਸੀ ਅਤੇ ਇੱਕ ਮੁੰਡਾ ਜਿਹੜਾ ਭਾਈ ਨੂੰ ਐਕਸਰਸਾਈਜ਼ ਕਰਾਉਂਦਾ ਉਹ ਸੀ, ਅਤੇ ਭੂਆ ਜੀ ਉਹਨਾਂ ਦੇ ਸੀ ਅਤੇ ਬਾਪੂ ਜੀ ਉਹਨਾਂ ਦੇ।
ਹੂੰ Varinder Ghuman ਹਣਾ ਦੇ ਘਰ ਦੇ ਵਿੱਚ ਮੌਜੂਦ ਆ, ਤਾਂ ਇਸ ਵੇਲੇ ਉਹਨਾਂ ਦੇ ਉਹ ਸਾਥੀ ਜਿਹੜੇ ਕਿ ਬਚਪਨ ਤੋਂ ਉਹਨਾਂ ਦੇ ਨਾਲ ਚੱਲ ਰਹੇ ਨੇ, ਉਹ ਇਸ ਵੇਲੇ ਮੌਜੂਦ ਨੇ, ਉਹ ਕਾਮੇ ਮੌਜੂਦ ਨੇ ਜਿਨ੍ਹਾਂ ਨੂੰ ਕਿ ਨਵੀਂ ਜ਼ਿੰਦਗੀ Varinder Ghuman ਹਰਾਂ ਵੱਲੋਂ ਦਿੱਤੀ ਗਈ, ਤੇ ਉਹਨਾਂ ਦੇ ਦੋਸਤ ਸਾਡੇ ਨਾਲ ਮੌਜੂਦ ਨੇ। ਭਾਜੀ, ਕਿੰਨੇ ਸਾਲ ਤੋਂ ਨਾਲ ਹੋ ਤੇ ਕਿੱਦਾਂ ਦਾ ਸੁਭਾਅ ਸੀ ਔਰ ਕੀ ਗੱਲਾਂ ਕਰਦੇ ਸੀ?
ਬਹੁਤ ਵਧੀਆ ਇਨਸਾਨ ਸੀ ਜੀ, ਬਹੁਤ ਵਧੀਆ ਬੰਦੇ ਸੀ, ਦਿਲ ਦੇ ਸਾਫ਼ ਸਾਫ਼ ਸੁਥਰੇ, ਹਰ ਚੀਜ਼ ਤੋਂ ਹਰ ਇਨਸਾਨ ਨਾਲ ਪਿਆਰ ਕਰਨ ਵਾਲੇ, ਬਹੁਤ ਵਧੀਆ ਬੰਦੇ ਸੀ, ਬਹੁਤ ਵਧੀਆ ਇਨਸਾਨ ਸੀ ਜੀ, ਹਰ ਬੰਦੇ ਨਾਲ ਮਿਲਣ ਵਰਤਣ ਵਾਲੇ, ਬਹੁਤ ਚੰਗੇ ਇਨਸਾਨ ਸੀ।
ਹੂੰ ਤੁਸੀਂ ਕਿੰਨੇ ਕੁ ਸਾਲ ਤੋਂ ਜੁੜੇ ਸੀ ਭਾਜੀ?
ਮੈਂ ਵੀ 15 ਸਾਲ ਤੋਂ ਨਾਲ ਉਹਨਾਂ ਦੇ ਨਾਲ ਹੀ ਹਾਂਜੀ ਹਾਂਜੀ ਮਿੱਤਰ ਹਾਂ, ਬਹੁਤ ਪਿਆਰਾ ਉਹਨਾਂ ਦਾ ਦੋਸਤ ਹਾਂ, ਛੋਟਾ ਭਰਾ ਵੀ ਹਾਂ।
ਅੱਛਾ। ਹੂੰ
ਬਸ ਇੰਨੇ ਹੀ ਦੁੱਖ ਬਹੁਤ ਜ਼ਿਆਦਾ ਹੋ ਰਿਹਾ ਜੀ, ਨਾ ਵਿਸ਼ਵਾਸ ਹੋ ਰਿਹਾ ਕਿ ਇਹ ਹੋਇਆ ਕੀ ਹੈ।
ਹੂੰ
ਬਹੁਤ ਦੁੱਖ ਭਰੀ ਗੱਲ ਹੈ ਜੀ, ਸਦਮਾ ਬਰਦਾਸ਼ਤ ਕਰਨ ਵਾਲਾ ਸਦਮਾ ਨਹੀਂ ਹੈ ਜੀ ਜੋ ਹੋਇਆ ਸਾਡੇ।
ਲਾਸਟ ਗੱਲ ਕਦੋਂ ਹੋਈ ਸੀ?
ਮੈਨੂੰ ਪਰਸੋਂ ਮਾਰਨਿੰਗ ਮਿਲੇ ਜੀ, ਜਾਣ ਲੱਗਿਆ ਅਤੇ ਕਹਿ ਰਹੇ ਸੀ ਮੈਂ ਜਾਣਾ, ਸਰਜਰੀ ਕਰਾਉਣੀ ਹੈ, ਅਤੇ ਵੀਰ ਕੋਈ ਗੱਲ ਨਹੀਂ, ਮੈਂ ਮਤਲਬ ਬਸ ਆ ਜਾਣਾ ਕੱਲ੍ਹ ਸ਼ਾਮ ਤੱਕ ਜਿੱਦਾਂ ਹੈ ਨਾ।
ਹੂੰ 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 ਹੂੰ
ਅਤੇ ਪਰਸੋਂ ਦੀ ਗੱਲ ਹੀ ਆ, ਉਹੀ ਚੀਜ਼ ਬਰਦਾਸ਼ਤ ਨਹੀਂ ਹੋਈ ਕਿ ਪਰਸੋਂ ਇਹ ਜਾਣ ਲੱਗੇ ਤੋਂ ਪਹਿਲਾਂ ਮਿਲ ਕੇ ਗਏ ਨੇ, ਪਰ ਬਹੁਤ ਮਾੜਾ ਹੋਇਆ ਜੀ।
ਹੂੰ ਕੋਈ ਸਿਹਤ ਵੱਲੋਂ ਕੋਈ ਸੀ ਖਰਾਬੀ, ਕੋਈ ਇਦਾਂ ਦੀ ਕੋਈ?
ਹਾਂਜੀ, ਉਹਨਾਂ ਦੀ ਇੰਜਰੀ ਚੱਲ ਰਹੀ ਸੀ ਜੀ ਮੋਢੇ ਦੀ ਕਾਫੀ ਦੇਰ ਤੋਂ, ਥੋੜ੍ਹਾ 3-4 ਮਹੀਨਿਆਂ ਤੋਂ ਥੋੜ੍ਹਾ ਠੀਕ ਨਹੀਂ ਸੀਗੇ।
ਹੂੰ ਹੂੰ
ਬਸ ਉਹਦੇ ਕਰਕੇ ਉਹਨਾਂ ਨੇ ਸੋਚਿਆ ਸੀ ਕਿ ਡਾਕਟਰਾਂ ਨਾਲ ਸਲਾਹ ਕੀਤੀ ਕਿ ਸਰਜਰੀ ਕਰਾ ਲੈਣੀ ਚਾਹੀਦੀ ਹੈ।
ਹੂੰ
ਬਸ ਸਰਜਰੀ ਕਰਾਉਣ ਬਹਾਨਾ ਹੀ ਬਣ ਗਿਆ ਜੀ ਇਹਦਾ, ਬਹੁਤ ਮਾੜਾ ਹੋਇਆ ਜੀ। ਜਿੱਦਾਂ ਮਤਲਬ ਇਹ ਚੀਜ਼ ਤੁਸੀਂ ਕੋਈ ਬੰਦੇ ਨੂੰ ਬਹੁਤ ਪਰੇਸ਼ਾਨੀ ਹੋਵੇ, ਕੋਈ ਦੁੱਖ ਹੋਵੇ ਤਾਂ ਚਲੋ ਮੰਨਿਆ ਵੀ ਜਾਂਦਾ ਹੈ ਨਾ ਜੀ। ਸਰਜਰੀ, ਬਾਂਹ ਦੀ ਸਰਜਰੀ ਕਰਕੇ ਇੰਜੈਕਸ਼ਨ ਨਾਲ
ਤੁਸੀਂ ਸਮਝਦੇ ਹੋ ਮੈਡੀਕਲ ਨੈਗਲੀਜੈਂਸ ਵੀ ਹੈ ਕਿਤੇ?
ਕੁਛ ਕਹਿ ਨਹੀਂ ਸਕਦੇ ਜੀ ਹਜੇ, ਕਿਉਂਕਿ ਕਲੀਅਰ ਹੋਇਆ ਨਹੀਂ ਘਰਦਿਆਂ ਨੂੰ, ਬਾਕੀ ਸਾਰਾ ਕੁਝ ਜ਼ਿਆਦਾ ਪਤਾ ਹੁੰਦਾ ਜੀ, ਹੈ ਨਾ ਜੀ।
ਜੀ। ਤਾਂ ਬਿਲਕੁਲ ਇੱਕ ਤੁਸੀਂ ਨਾਲ ਸੀ ਜੀ ਕੱਲ ਜਦੋਂ ਗਏ ਸੀ?
ਹਾਂਜੀ ਭਾਜੀ, ਮੈਂ ਡਰਾਈਵਰ।
ਅੱਛਾ, ਤੁਸੀਂ ਡਰਾਈਵਰ ਹੋ। ਅੱਛਾ, ਰਸਤੇ 'ਚ ਕੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਭਾਜੀ ਨਾਲ ਜਦੋਂ ਜਾ ਰਹੇ ਸੀ? ਕਿਉਂਕਿ ਅਕਸਰ ਸਫ਼ਰ ਦੇ ਵਿੱਚ ਗੱਲਬਾਤ ਹੁੰਦੀ ਰਹਿੰਦੀ, ਕੀ ਗੱਲਬਾਤ ਹੋਈ?
ਬਸ ਕੋਈ ਗੱਲ ਨਹੀਂ, ਇਹੀ ਕਹਿੰਦੇ ਵੀ ਠੀਕ ਠਾਕ ਆ, ਵੀ ਆਪਰੇਸ਼ਨ ਹੋ ਜਾਣਾ ਅੱਜ, ਵੀ ਦੂਜੇ ਦਿਨ ਤੁਸੀਂ ਮੈਨੂੰ ਲੈਣ ਆ ਜਿਓ, ਵੀ ਸ਼ਾਮ ਨੂੰ ਤੁਸੀਂ ਪਾਪਾ ਨੂੰ ਲੈ ਜੀ ਨਾਲ।
ਹੂੰ
ਮੈਂ ਕਿਹਾ ਠੀਕ ਹੈ।
ਹੂੰ ਹੂੰ
ਬਾਕੀ 6 ਵਜੇ ਤੁਰੇ ਇੱਥੋਂ ਅਸੀਂ, 6:15, ਹਾਂਜੀ, 6, 6:15 ਨਿਕਲੇ।
ਸਵੇਰੇ? ਹੂੰ
ਹਾਸੇ ਖੇਡਦੇ ਗਏ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਹੂੰ
ਵਧੀਆ ਗਏ, ਜਾ ਕੇ ਪਹੁੰਚੇ 7:30, 7:30, 8-9 ਵਜੇ ਐਂਟਰੀ ਸੀ ਅੰਦਰ ਆਪਰੇਸ਼ਨ ਥੀਏਟਰ 'ਚ।
ਹੂੰ ਹੂੰ ਹੂੰ
ਅਤੇ ਉਹਨਾਂ ਨੇ ਕਿਹਾ ਵੀ ਅੱਧੇ ਘੰਟੇ ਦਾ ਆਪਰੇਸ਼ਨ ਹੈ, ਸਾਨੂੰ ਇੱਦਾਂ ਕਹਿ ਤਾ।
ਹੂੰ
ਠੀਕ ਹੈ, ਠੀਕ ਹੈ ਜੀ। ਬਾਅਦ 'ਚ ਕਰਦੇ ਕਰਾਉਂਦੇ ਵੱਜ ਗਏ 4।
ਹੂੰ
ਬਾਅਦ 'ਚੋਂ ਕਹਿੰਦੇ ਨਹੀਂ, ਆਪਰੇਸ਼ਨ ਪ੍ਰੋਬਲਮ ਆ ਗਈ ਥੋੜ੍ਹੀ ਜਿਹੀ, ਤਾਂ ਕਰਕੇ 6 ਘੰਟੇ ਲੱਗ ਗਏ, ਆਪਰੇਸ਼ਨ ਵਧੀਆ ਹੋਇਆ।
ਹੂੰ
ਥੋੜ੍ਹੀ ਦੇਰ ਬਾਅਦ ਕਹਿੰਦੇ ਵੀ ਅਸੀਂ ਭਾਈ ਨੂੰ ਬਸ ਬਾਹਰ ਲਿਆ ਰਹੇ ਹਾਂ, ਵੀ ਤੁਸੀਂ ਗੱਲਬਾਤ ਕਰ ਲਿਓ।
ਹੂੰ।
ਫੇਰ ਨਹੀਂ ਲੈ ਕੇ ਆਏ ਉਹ। ਇਹ ਕਹਿੰਦੇ ਉਸ ਤੋਂ ਬਾਅਦ ਕਹਿੰਦੇ ਵੀ ਹਾਰਟ ਦੀ ਥੋੜ੍ਹੀ, ਕਹਿੰਦੇ ਥੋੜ੍ਹੀ ਸਿਗਨਲ ਨਹੀਂ ਫੜ ਰਿਹਾ ਹਾਰਟ ਦਾ।
ਅੱਛਾ।
ਅਤੇ ਠੀਕ ਹੈ ਵੀ ਇਹ ਕੀ ਚੱਕਰ ਪੈ ਗਿਆ ਵੀ ਕੀ। ਕਹਿੰਦੇ ਕੋਈ ਨਹੀਂ, ਚਲੋ ਦੇਖਦੇ ਹਾਂ।
ਹੂੰ
ਕੋਸ਼ਿਸ਼ ਤਾਂ ਬਹੁਤ ਕੀਤੀ ਉਹਦਾ ਡਾਕਟਰਾਂ ਨੇ, ਪਰ ਰੱਬ ਜਾਣੇ ਕੀ ਕੀਤਾ ਉਹਨਾਂ ਨੇ, ਕੀ ਸਮਝ ਨਹੀਂ ਆਈ ਕੋਈ ਵੀ।
ਹੂੰ
ਚੰਗੇ ਭਲੇ ਗਏ ਇੱਥੋਂ ਜੀ, ਕੋਈ ਪ੍ਰੋਬਲਮ ਨਹੀਂ ਸੀ ਭਾਈ ਨੂੰ ਇੱਦਾਂ ਦੀ, ਕੋਈ ਹਾਰਟ ਦੀ ਪ੍ਰੋਬਲਮ ਨਹੀਂ ਸੀ।
ਹੂੰ ਹੂੰ।
ਬਸ ਪਤਾ ਨਹੀਂ ਲੱਗਾ, ਬਸ ਉਹਨਾਂ ਨੇ ਇਹ ਦੱਸਿਆ ਵੀ ਹਾਰਟ ਦੇ ਵੀ ਅਟੈਕ ਆ ਗਏ ਦੋ, ਕਹਿੰਦੇ ਉਹਨਾਂ ਨੇ ਇਹ ਸਾਨੂੰ ਕਹਿ ਤਾ।
ਅੱਛਾ, ਤੇ ਤੁਸੀਂ ਵੀ ਹੈਰਾਨ ਹੋ ਗਏ ਹੋਵੋਗੇ ਇੱਕਦਮ ਕਿ?
ਹਾਂਜੀ ਭਾਜੀ, ਇਕੱਠੇ ਗਏ ਇੱਥੋਂ ਹੱਸਦੇ ਖੇਡਦੇ, ਜਦੋਂ ਕਮਰੇ 'ਚੋਂ ਨਿਕਲੇ ਆ ਉੱਥੋਂ, ਆਪਰੇਸ਼ਨ ਥੀਏਟਰ ਚੱਲੇ, ਸਾਨੂੰ ਮਿਲ ਕੇ ਗਏ ਆ, ਸਾਨੂੰ ਕਹਿ ਕੇ ਗਏ ਵੀ ਤੁਸੀਂ ਨਾਸ਼ਤਾ ਪਾਣੀ ਕਰੋ, ਫਿਰ ਮਿਲਦੇ ਆ ਆਪਾਂ ਦੁਪਹਿਰੇ। ਮੈਂ ਕਿਹਾ ਠੀਕ ਹੈ।
ਹੂੰ ਹੂੰ
ਉਹ ਤੋਂ ਬਾਅਦ ਪਤਾ ਨਹੀਂ ਲੱਗਾ ਫਿਰ ਵੀ ਆਹ ਖਬਰ ਮਿਲ ਜਾਂਦੀ ਹੈ ਸ਼ਾਮ ਨੂੰ 5:30, 6 ਵਜੇ ਇਹਨਾਂ ਨੇ ਹੱਥ ਖੜ੍ਹੇ ਕਰਤੇ ਉਹਨਾਂ ਨੇ ਫਿਰ।
ਹੂੰ। ਅੱਛਾ, ਤੁਸੀਂ ਸਾਏ ਦੀ ਤਰ੍ਹਾਂ ਉਹਨਾਂ ਦੇ ਨਾਲ ਰਹਿੰਦੇ ਹੋ, ਤੁਸੀਂ ਹਮੇਸ਼ਾ ਉਹਨਾਂ ਦੇ ਨਾਲ ਰਹਿੰਦੇ ਹੋ, ਕਦੀ ਉਹਨਾਂ ਨੇ ਜਤਾਇਆ ਕਿ ਮੈਨੂੰ ਹਾਰਟ 'ਚ ਕੋਈ ਪ੍ਰੋਬਲਮ ਹੈ ਜਾਂ ਕੋਈ ਸਰੀਰ?
ਨਹੀਂ ਭਾਈ, ਕਦੀ ਕਦੀ ਡਾਕਟਰ ਕੋਲ ਇੱਦਾਂ ਤੇ ਗਏ ਨਹੀਂ ਸੀ, ਸਿਰਫ ਬਾਂਹ ਦੀ ਪ੍ਰੋਬਲਮ ਸੀ ਬਸ ਇਕੱਲੀ, ਹੋਰ ਕੋਈ ਨਹੀਂ ਸੀ।
ਹੂੰ।
ਹੱਸਦੇ ਖੇਡਦੇ ਜਿੱਥੇ ਜਾਈਦਾ, ਮਜ਼ੇ ਨਾਲ ਜਾਈਦਾ, ਕੋਈ ਇੱਦਾਂ ਦੀ ਪ੍ਰੋਬਲਮ ਆਈ ਨਹੀਂ ਭਾਈ ਨੂੰ ਸਰੀਰ 'ਚ, ਨਾ ਕਦੇ ਇੱਦਾਂ ਦੀ ਉਹਨਾਂ ਨੇ ਮੈਨੂੰ ਕਿਹਾ, ਨਾ ਕਦੀ ਇੱਦਾਂ ਦੀ ਕੋਈ ਸ਼ੇਅਰ ਹੀ ਕੀਤੀ ਗੱਲ।
ਅੱਛਾ। ਹੂੰ। ਅੱਛਾ।
ਬਸ ਹੱਸਦੇ ਖੇਡਦੇ ਰਹਿੰਦੇ ਸੀ, ਖੁਸ਼ ਰਹਿੰਦੇ ਸੀ।
ਅੱਛਾ, ਤੁਹਾਡੇ ਨਾਲ ਕੀ ਕੀ ਗੱਲਾਂ ਕਰਦੇ ਸੀ ਜ਼ਿਆਦਾਤਰ ਉਹਨਾਂ?
ਜ਼ਿਆਦਾਤਰ ਇਹੀ ਬਸ ਹੱਸਣ ਖੇਡਣ ਵਾਲੀਆਂ ਵੀ ਵਧੀਆ ਠੀਕ ਹੈ ਸਾਰਾ ਕੁਛ।
ਹੂੰ।
ਹਾਂਜੀ।
ਤੇ ਕੱਲ ਵੀ ਜਦੋਂ ਗਏ ਤੇ ਕੀ ਗੱਲਾਂ ਪਤਾ, ਮਤਲਬ ਸਟਾਰਟਿੰਗ ਤੁਸੀਂ ਆਏ ਸਵੇਰੇ ਇੱਥੇ ਪਹੁੰਚੇ ਕਿ ਤੁਹਾਨੂੰ ਉਹਨਾਂ ਨੇ ਪਿਕ ਕੀਤਾ?
ਨਹੀਂ ਨਹੀਂ, ਮੈਂ ਫਿਰ ਆਪਾਂ ਦੂਸਰੀ ਗਏ, ਇਹ ਭਾਈ ਨਹੀਂ ਇਕੱਠੇ ਆਏ ਸੀ ਰਾਤੀ ਅਸੀਂ।
ਹਾਂਜੀ।
ਹਾਂਜੀ, ਮੈਂ ਉੱਧਰ ਫਿਰ ਉੱਧਰ ਆਪਣੇ ਘਰ ਚੱਲ ਗਿਆ ਸੀ ਨਾ, ਫਿਰ ਤੁਹਾਨੂੰ ਪਤਾ ਵੀ ਹਲੋ ਫਿਰ ਸਾਰਾ ਦਿਨ ਰਹੇ, ਫਿਰ ਬੰਦੇ ਨੂੰ ਹੋਸ਼ ਹੀ ਨਹੀਂ ਹੁੰਦੀ, ਤਾਂ ਕਰਕੇ।
ਹੂੰ। ਨਹੀਂ, ਕੱਲ ਜਦੋਂ ਤੁਸੀਂ ਗਏ ਹੋ ਸਵੇਰੇ ਤੇ ਇੱਥੋਂ ਹੀ ਐਸੇ ਘਰ ਤੋਂ ਨਿਕਲੇ?
ਨਹੀਂ, ਇਸ ਨਹੀਂ, ਫੇਸ 2 'ਚੋਂ ਗਏ ਅਰਬਨ ਸਟੇਟ।
ਅੱਛਾ, ਮਾਡਲ ਟਾਊਨ ਦਾ, ਮਾਡਲ ਟਾਊਨ ਜਰਾ।
ਨਹੀਂ ਨਹੀਂ ਨਹੀਂ, ਅਰਬਨ ਸਟੇਟ PPR ਦੇ ਕੋਲ ਜਿੱਥੇ ਰਹਿ ਰਹੇ ਸੀ ਨਾ ਰੈਂਟ 'ਤੇ, ਉੱਥੋਂ ਗਏ।
ਹਾਂਜੀ ਹਾਂਜੀ। ਅੱਛਾ, ਉੱਥੋਂ ਕਿੰਨੇ ਕੁ ਵਜੇ ਨਿਕਲੇ? ਤਾਂ ਉਸ ਲਈ ਕੋਈ ਨਾਰਮਲ ਤਰੀਕੇ ਨਾਲ ਨਿਕਲੇ?
ਹਾਂਜੀ, ਨੋਰਮਲ, ਬੜੇ ਵਧੀਆ ਹੱਸਦੇ ਖੇਡਦੇ। ਮੈਨੂੰ 5:30 6 ਵਜੇ ਫੋਨ ਆਇਆ ਵੀ ਆ ਜਾ, ਆਪਾਂ 6 ਵਜੇ ਨਿਕਲਣਾ। ਮੈਂ ਕਿਹਾ ਠੀਕ ਹੈ ਭਾਜੀ, ਮੈਂ ਆ ਰਿਹਾ।
ਅੱਛਾ।
ਬੜੀ ਵਧੀਆ ਗੱਲਬਾਤ ਹੋਈ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਸੀ ਭਾਜੀ ਨੂੰ।
ਹੂੰ
ਬਸ ਪਤਾ ਨਹੀਂ ਲੱਗਾ ਵੀ ਡਾਕਟਰ ਨੇ ਕੀ ਕੀਤਾ ਕੀ ਨਹੀਂ, ਸਮਝ ਨਹੀਂ ਆਈ।
ਹੂੰ। ਕੀ ਸਮਝਦੇ ਹੋ ਕਿ ਪਹਿਲਾਂ ਰਾਜਵੀਰ ਜਵੰਦਾ ਗਏ, ਉਹ ਵੀ ਪੰਜਾਬ ਦਾ ਇੱਕ ਨਾਮੀ ਹੀਰੋ ਸੀ, ਉਹਨਾਂ ਬਾਰੇ ਕੀ ਗੱਲ ਕਰਦੇ ਸੀ?
ਹਾਂ, ਉਹਨਾਂ ਦੀ ਵੀ ਗੱਲ ਕਰਦੇ ਸੀ ਭਾਜੀ ਵੀ ਇੱਦਾਂ ਇੱਦਾਂ ਹੋਇਆ। ਉਹਨਾਂ ਬਾਰੇ ਇਹੀ ਕਰਦੇ ਸੀ ਵੀ ਵਧੀਆ ਬੰਦਾ ਸੀ, ਵੀ ਮਾੜਾ ਹੋਇਆ ਉਹਦੇ ਨਾਲ ਵੀ ਜੋ ਹੋਇਆ, ਵੀ ਇੱਦਾਂ ਇੱਦਾਂ ਵੀ ਡਾਕਟਰਾਂ ਨੇ ਇੱਦਾਂ, ਪਤਾ ਨਹੀਂ ਹੁਣ ਰੱਬ ਜਾਣੇ ਕੀ, ਭਾਈ ਇੱਦਾਂ ਕਹਿੰਦੇ ਵੀ ਠੀਕ ਬੰਦਾ ਸੀ, ਵਧੀਆ ਸੀ।
ਹੂੰ ਹੂੰ ਹੂੰ।
ਤੇ ਇੱਦਾਂ ਕਰਦੇ ਸੀ ਗੱਲਬਾਤ।
ਇੱਕ ਮਿੰਟ। ਅੱਛਾ, ਤੇ ਇਹ ਉਸ ਤੋਂ ਬਾਅਦ ਅੱਜ ਕਿੰਨਾ ਕੁ ਦੁੱਖ ਹੈ, ਕਿਉਂਕਿ ਇੱਕ ਪੰਜਾਬ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਹੈ।
ਭਾਜੀ ਬਹੁਤ ਜ਼ਿਆਦਾ ਯਾਰ, ਆਪਣੇ ਨਾਲ ਪੂਰੇ 24 ਘੰਟੇ ਖੜ੍ਹੇ ਰਹਿੰਦੇ ਸੀ ਨਾਲ, ਜਦੋਂ ਕੋਈ ਪ੍ਰੋਬਲਮ ਹੁੰਦੀ ਸੀ ਨਾਲ ਖੜ੍ਹੇ ਸੀ ਆਪਣੇ।
ਕੀ ਕੀ ਮੁਸ਼ਕਲਾਂ 'ਚ ਭਾਜੀ ਨੇ ਸਾਥ ਦਿੱਤਾ ਤੁਹਾਨੂੰ?
ਬਹੁਤ ਭਾਜੀ, ਹਰ ਇੱਕ ਚੀਜ਼ 'ਚ, ਹਰ ਇੱਕ ਕਮੀ 'ਚ। ਦੁੱਖ ਦੇ 24 ਘੰਟੇ ਖੜ੍ਹੇ ਰਹੇ, ਮੇਰੇ ਨਾਲ ਫੋਨ ਕਰਨਾ ਇੱਕ, ਨਾਲ ਹੀ ਆਪਣਾ ਕੰਮ ਹੋ ਜਾਂਦਾ ਸੀ ਉਸੇ ਟਾਈਮ।
ਅੱਛਾ, ਕਦੀ ਨਾ ਨਹੀਂ ਸੀ ਕੀਤੀ।
ਹਾਂਜੀ।
ਕਿੰਨੇ ਸਾਲ ਤੋਂ ਜੁੜੇ ਹੋ ਭਾਜੀ ਤੁਸੀਂ ਉਹਨਾਂ ਨਾਲ?
ਨਹੀਂ ਨਹੀਂ ਭਾਜੀ, ਮੈਨੂੰ ਭਾਜੀ ਸਾਲ ਹੋ ਗਿਆ ਸੀ ਭਾਜੀ।
ਅੱਛਾ
ਸਾਲ ਦੇ ਵਿੱਚ ਉਹਨਾਂ ਨਾਲ ਇੰਨਾ ਕੁ ਪਿਆਰ ਮੁਹੱਬਤ ਪੈ ਗਿਆ, ਮਤਲਬ ਭਰਾਵਾਂ ਵਾਲਾ ਹਿਸਾਬ ਰੱਖਿਆ ਆਪਣਾ, ਉਹਨਾਂ ਭਰਾਵਾਂ ਵਾਂਗੂ ਰੱਖਿਆ ਸੀ ਮੈਨੂੰ।
ਅੱਛਾ, ਮੈਂ ਡਰਾਈਵਰ ਕਦੀ ਨਹੀਂ ਸਮਝਿਆ?
ਨਾ ਇਹਨੇ ਡਰਾਈਵਰ ਸਮਝਿਆ ਨਹੀਂ, ਜਿੱਥੇ ਜਾਣਾ ਨਾਲ ਬਹਿਣਾ, ਜਿੱਥੇ ਜਾਣਾ ਨਾਲ,
ਖਾਣਾ ਪੀਣਾ ਇਕੱਠਿਆਂ ਦਾ।
ਖਾਣਾ ਪੀਣਾ ਇਕੱਠਿਆਂ ਨੇ। ਇਹ ਨਹੀਂ ਵੀ ਡਰਾਈਵਰ ਉੱਥੇ ਆ ਗੱਡੀ ਲਾ ਦੇ ਸਾਈਡ 'ਤੇ, ਕਿਤੇ ਵੀ ਆਉਣਾ, ਫੰਕਸ਼ਨ 'ਤੇ ਆਉਣਾ, ਸ਼ੂਟ 'ਤੇ ਆਉਣਾ, ਨਾਲ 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 ਜਾਣਾ।
ਪਰ ਕੱਲ ਮਤਲਬ ਜਿਸ ਤਰੀਕੇ ਨਾਲ ਕੱਲ ਦੀ ਆਪਾਂ ਗੱਲ ਕਰ ਰਹੇ ਨੇ, ਇੱਕ ਵਾਰ ਫਿਰ ਦੁਬਾਰਾ ਕਿਸੇ ਤਰ੍ਹਾਂ ਦੀ ਕੋਈ ਲੱਗੀ ਗੱਲਬਾਤ ਕਿ ਇਦਾਂ ਦਾ ਕੋਈ ਹੋਊਗਾ ਜਾਂ ਕੋਈ ਇੱਕ ਤਕਲੀਫ ਹੁੰਦੀ ਨਾ ਇੱਕ ਬੰਦੇ ਨੂੰ, ਲੱਤ ਪੀੜ, ਬਾਂਹ ਪੀੜ, ਚਲੋ ਇੱਕ ਸ਼ੋਲਡਰ ਇੰਜਰੀ ਵੱਖਰੀ ਅਲੱਗ ਚੀਜ਼ ਹੈ, ਪਰ ਉੱਦਾਂ ਕੋਈ ਤਕਲੀਫ ਉਹਨਾਂ ਨੂੰ?
ਭਾਈ ਸੋਚਿਆ ਹੀ ਨਹੀਂ ਸੀ। ਨਹੀਂ ਨਹੀਂ ਭਾਈ, ਨਹੀਂ ਭਾਈ, ਕੋਈ ਇੱਦਾਂ ਦੀ ਚੱਕਰ ਹੀ ਨਹੀਂ ਪਿਆ, ਕੋਈ ਹੈ ਹੀ ਨਹੀਂ ਸੀ ਇੱਦਾਂ ਦੀ ਪ੍ਰੋਬਲਮ। ਬਸ ਬਾਂਹ ਦੀ ਉਹਨਾਂ ਨੇ ਕਿਹਾ ਵੀ ਬਾਂਹ ਦੀ ਆਪਾਂ ਕਰਵਾਉਣ ਜਾਣੀ ਪਰਸੋਂ, ਮੈਨੂੰ ਦੱਸ ਪਹਿਲਾਂ ਹੀ ਕਹਿ ਤਾ ਮੈਨੂੰ ਇੱਕ ਦਿਨ, ਕਹਿੰਦੇ ਆਪਾਂ ਜਾਣਾ, ਆਪਾਂ ਬਾਂਹ ਦਾ ਬਸ ਆਪਰੇਸ਼ਨ ਆ।
ਤੇ ਕਿੰਨੇ ਜਣੇ ਗਏ ਸੀ ਉੱਥੇ ਜਿਹੜੇ?
ਮੈਂ ਸੀ, ਭਾਜੀ ਸੀ ਅਤੇ ਇੱਕ ਮੁੰਡਾ ਜਿਹੜਾ ਭਾਈ ਨੂੰ ਐਕਸਰਸਾਈਜ਼ ਕਰਾਉਂਦਾ ਉਹ ਸੀ, ਅਤੇ ਭੂਆ ਜੀ ਉਹਨਾਂ ਦੇ ਸੀ ਅਤੇ ਬਾਪੂ ਜੀ ਉਹਨਾਂ ਦੇ ਸੀ।
ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਹਸਪਤਾਲ ਦੀ ਕਿ ਕਹਿੰਦੇ ਕਿ ਹਸਪਤਾਲ ਨੇ ਜਿਹੜੀ ਹੈ ਗਲਤੀ ਕੀਤੀ ਹੈ, ਉਹਦੇ ਬਾਰੇ ਕੀ ਪਤਾ ਤੁਹਾਨੂੰ?
ਉਹ ਭਾਜੀ ਹੁਣ ਆਪਾਂ ਕੀ ਕਹਿ ਸਕਦੇ ਹਾਂ, ਉਹ ਤਾਂ ਚਲੋ ਗਲਤੀ ਹੈਗੀ ਉਹਨਾਂ ਦੀ, ਆਪਾਂ ਮੰਨਦੇ ਹਾਂ।
ਹੂੰ
ਇੱਕ ਭੱਜ ਵੀ ਗਏ ਡਾਕਟਰ ਕਹਿੰਦੇ ਉੱਥੋਂ ਸ਼ਾਮੀ,
ਹੂੰ ਹੂੰ
ਇੱਕ ਲਾਰੇ ਲਾਏ ਰੱਖੇ ਨਾ ਉਹਨਾਂ ਨੇ,
ਅੱਛਾ, ਲਾਰੇ ਕਿੰਨੀ ਕੁ ਦੇਰ ਲਾਉਂਦੇ ਰਹੇ ਹੈ?
ਉਹ ਲਾਰੇ ਲਾ ਦਿੰਦੇ, ਘੰਟਾ 2 ਘੰਟੇ ਲਾਉਂਦੇ ਰਹੇ, ਬਸ ਆ ਰਹੇ ਆ, ਆ ਰਹੇ ਆ, ਆ ਰਹੇ ਆ ਕਹਿੰਦੇ ਰਹੇ, ਆ ਰਹੇ ਆ ਰਹੇ ਕਰਦੇ ਕਰਦੇ 5:30 ਵਜੇ ਆ ਤੇ ਉਹ ਤੋਂ ਬਾਅਦ ਸੋਰੀ ਕਹਿ ਤਾ ਉਹਨਾਂ ਨੇ।
ਅੱਛਾ,
ਕੋਸ਼ਿਸ਼ ਕਰ ਭਾਜੀ, ਭੁੱਲਣਾ ਹੀ ਨਹੀਂ ਭਾਜੀ।
ਯਾਦ ਰਹੇਗੀ ਸਾਰੀ ਜ਼ਿੰਦਗੀ ਹੁਣ। ਤਾਂ ਬਿਲਕੁਲ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਲੋਕ ਇੱਥੇ ਕਹਿ ਰਹੇ ਨੇ ਕਿ ਕਦੀ ਭੁੱਲਿਆ ਨਹੀਂ ਜਾ ਸਕਦਾ, ਔਰ ਹਸਪਤਾਲ 'ਚ ਜੋ ਕੱਲ ਹੋਇਆ ਉਸ ਦੀ ਤੁਹਾਨੂੰ ਅਸੀਂ ਇੱਕ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਪੰਜਾਬ ਦਾ ਹੀ ਮੈਨ ਅਗਰ ਕਿਹਾ ਜਾਵੇ ਤੇ ਧਰਮਿੰਦਰ ਤੋਂ ਬਾਅਦ ਅਗਰ ਲੋਕੀ ਕਿਸੇ ਨੂੰ ਯਾਦ ਕਰਦੇ ਸਨ ਤਾਂ ਉਹ ਯਾਦ ਕਰਦੇ ਸਨ ਵਰਿੰਦਰ ਘੁੰਮਣ ਹਰਾਂ ਨੂੰ। ਤਾਂ ਵਰਿੰਦਰ ਘੁੰਮਣ ਦੀ ਇੱਕ ਖਾਸੀਅਤ ਕੀ ਸੀ ਕਿ ਉਹ ਆਪਣੇ ਦੋਸਤਾਂ ਨਾਲ, ਯਾਰਾਂ ਦੇ ਨਾਲ ਖੜਦੇ ਸੀ। ਇੱਥੋਂ ਤੱਕ ਕਿ ਜਿਹੜੇ ਉਹਨਾਂ ਦੇ ਕਾਮੇ ਨੇ, ਜਿਹੜੇ ਉਹਨਾਂ ਦੇ ਨਾਲ ਲੋਕ ਜੁੜੇ ਸੀ, ਉਹਨਾਂ ਨੂੰ ਆਪਣੇ ਭਰਾਵਾਂ ਵਾਂਗ ਸਮਝਦੇ ਸੀ। ਔਰ ਕੱਲ ਜਿਸ ਵੇਲੇ ਉਹ ਹਸਪਤਾਲ ਜਾਂਦੇ ਨੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਤਕਲੀਫ ਨਹੀਂ ਸੀ, ਮਹਿਜ ਇੱਕ ਮੋਢੇ ਦਾ ਇਲਾਜ ਕਰਾਉਣ ਜਾਂਦੇ ਨੇ ਤਾਂ ਉੱਥੇ ਕਿਹਾ ਜਾਂਦਾ ਹੈ ਘੰਟੇ ਦਾ ਇਲਾਜ ਹੋਏਗਾ, ਲੇਕਿਨ ਉਸ ਤੋਂ ਬਾਅਦ ਗੱਲ ਵੱਧ ਜਾਂਦੀ ਹੈ ਤੇ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਪਰ ਸਵਾਲ ਬਹੁਤ ਸਾਰੇ ਖੜੇ ਹੁੰਦੇ ਨੇ ਕਿ ਆਖਿਰਕਾਰ ਮੌਤ ਦਾ ਕਾਰਨ ਕੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Jalandhar.